ਤੇ ਬਹੁਤ ਸੋਹਣਾ ਲੱਗਦਾ ਹੈ ਜਦੋਂ ਬੱਚੇ ਸਿੱਖੀ ਸਰੂਪ 'ਚ ਆਉਂਦੇ ਆ, ਆਪਣੇ ਗੁਰੂ ਦੇ ਨਾਲ ਲੱਗਦੇ ਆ, ਆਪਣੀ ਵਿਰਾਸਤ ਨੂੰ ਸਾਂਭਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਬੱਚਿਆਂ ਨੂੰ ਆਸ਼ੀਸ਼ ਬਖਸ਼ੋ ਤੇ ਹੋਰ ਬੱਚਿਆਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰੋ। ਇਹਨਾਂ ਦੇ ਮਾਤਾ ਪਿਤਾ ਨਾਲ ਨੇ, ਬਹੁਤ ਖੁਸ਼ ਨੇ ਕਿਉਂਕਿ ਇਹ ਗੁਰਮਤਿ ਦੇ ਨਾਲ ਜੁੜੇ ਨੇ ਪਹਿਲੀ ਵਾਰੀ ਬੱਚੇ, ਇਹਨਾਂ ਦਾ ਪਰਿਵਾਰ। ਹੁਣ ਇਹ ਬਾਣੀ ਪੜ੍ਹਨਗੇ, ਬਾਣੀ ਨਾਲ ਜੁੜਨਗੇ ਤੇ ਸ਼੍ਰੀ Gurutegbahadurbrigade ਦਾ ਸਫ਼ਰ ਇੱਦਾਂ ਹੀ ਜਾਰੀ ਰਹੂਗਾ। ਸਾਡੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਨੇ ਸਾਨੂੰ ਪ੍ਰੇਰਿਆ ਹੈ ਤੇ ਆਪਾਂ ਜ਼ਰੂਰ ਲੋਕਾਂ ਨੂੰ ਪ੍ਰੇਰਾਂਗੇ ਕਿ ਕਿੱਦਾਂ ਸਾਡਾ ਗੁਰਮਤਿ ਸਿਧਾਂਤ ਕਹਿੰਦਾ ਹੈ, ਕਿੱਦਾਂ ਸਾਡਾ ਸਿੱਖ ਇਤਿਹਾਸ ਕਹਿੰਦਾ ਹੈ ਤੇ ਕੀ ਸਾਡੇ ਇਤਿਹਾਸ ਦੇ ਵਿੱਚ ਹੈਗਾ। ਤੇ ਮੈਂ ਧੰਨਵਾਦ ਕਰਦੀ ਹਾਂ ਆਪਣੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਗੁਰਮਤਿ ਦੇ ਪਾਸੇ ਲਾ ਕੇ ਹੁਣ ਗੁਰੂ ਦੇ ਲੜ ਲਾਇਆ, ਤੇ ਆਪਾਂ ਵੀ ਉਹਨਾਂ ਦੇ ਦਿਖਾਏ ਹੋਏ ਮਾਰਗ ਤੇ ਚੱਲ ਕੇ ਹੁਣ ਬੱਚਿਆਂ ਨੂੰ ਖਾਲਸਾ ਬਣਾਵਾਂਗੇ ਤੇ ਬੱਚਿਆਂ ਨੂੰ ਗੁਰਮਤਿ ਸਿਧਾਂਤ ਦੇ ਨਾਲ ਜੋੜਾਂਗੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੈਸਾ ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਜਾਣਦੇ ਹੋ ਕਿ ਅੰਮ੍ਰਿਤ ਪਾਨ ਦਾ ਸਫ਼ਰ ਇੱਥੇ ਸ਼ੁਰੂ ਹੋ ਚੁੱਕਿਆ ਸੀ ਭਾਗਸਰ ਪਿੰਡ ਦੇ ਵਿੱਚ, ਤੇ ਅੱਜ ਆਪਾਂ ਨੂੰ ਆਪ ਜੀ ਨੂੰ ਹੋਰ ਦਰਸ਼ਨ ਕਰਾਉਣ ਲੱਗੇ ਆਪਾਂ ਛੋਟੇ ਛੋਟੇ ਦੋ ਬੱਚਿਆਂ ਦੇ। ਇਹ ਹੈ ਤੇ ਇਹ ਬੱਚਾ, ਤੁਹਾਡਾ ਕੀ ਨਾਮ ਹੈ ਪੁੱਤਰ?
ਨਿਰਵੈਰ ਸਿੰਘ ਹੈ।
ਨਿਰਵੈਰ ਸਿੰਘ। ਤੇ ਤੁਹਾਡਾ? ਸਾਹਿਬਜੋਤ ਸਿੰਘ। ਓਕੇ। ਤੇ ਦੇਖੋ, ਆਪ ਜੀ ਦੇਖ ਸਕਦੇ ਹੋ, ਆਪਾਂ ਤੁਹਾਡੇ ਨਾਲ ਰੂਬਰੂ ਕਰਾਇਆ ਸੀ ਜਦੋਂ ਇਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਸੀ, ਤੇ ਹੁਣ ਆਪ ਜੀ ਦਰਸ਼ਨ ਕਰਨ ਲੱਗੇ ਹੋ ਇਨ ਛੋਟੇ ਛੋਟੇ ਬੱਚਿਆਂ ਦੇ, ਤੇ ਇਹਨਾਂ ਨੂੰ ਵੀ ਆਸ਼ੀਰਵਾਦ ਦਿਓ, ਆਸ਼ੀਸ਼ ਬਖਸ਼ੋ। ਤੇ ਬਹੁਤ ਸੋਹਣਾ ਲੱਗਦਾ ਹੈ ਜਦੋਂ ਬੱਚੇ ਸਿੱਖੀ ਸਰੂਪ 'ਚ ਆਉਂਦੇ ਆ, ਆਪਣੇ ਗੁਰੂ ਦੇ ਨਾਲ ਲੱਗਦੇ ਆ, ਆਪਣੀ ਵਿਰਾਸਤ ਨੂੰ ਸਾਂਭਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਬੱਚਿਆਂ ਨੂੰ ਆਸ਼ੀਸ਼ ਬਖਸ਼ੋ ਤੇ ਹੋਰ ਬੱਚਿਆਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰੋ। ਇਹਨਾਂ ਦੇ ਮਾਤਾ ਪਿਤਾ ਨਾਲ ਨੇ, ਬਹੁਤ ਖੁਸ਼ ਨੇ ਕਿਉਂਕਿ ਇਹ ਗੁਰਮਤਿ ਦੇ ਨਾਲ ਜੁੜੇ ਨੇ ਪਹਿਲੀ ਵਾਰੀ ਬੱਚੇ, ਇਹਨਾਂ ਦਾ ਪਰਿਵਾਰ। ਹੁਣ ਇਹ ਬਾਣੀ ਪੜ੍ਹਨਗੇ, ਬਾਣੀ ਨਾਲ ਜੁੜਨਗੇ ਤੇ ਸ਼੍ਰੀ Gurutegbahadurbrigade ਦਾ ਸਫ਼ਰ ਇੱਦਾਂ ਹੀ ਜਾਰੀ ਰਹੂਗਾ। ਸਾਡੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਨੇ ਸਾਨੂੰ ਪ੍ਰੇਰਿਆ ਹੈ ਤੇ ਆਪਾਂ ਜ਼ਰੂਰ ਲੋਕਾਂ ਨੂੰ ਪ੍ਰੇਰਾਂਗੇ ਕਿ ਕਿੱਦਾਂ ਸਾਡਾ ਗੁਰਮਤਿ ਸਿਧਾਂਤ ਕਹਿੰਦਾ ਹੈ, ਕਿੱਦਾਂ ਸਾਡਾ ਸਿੱਖ ਇਤਿਹਾਸ ਕਹਿੰਦਾ ਹੈ ਤੇ ਕੀ ਸਾਡੇ ਇਤਿਹਾਸ ਦੇ ਵਿੱਚ ਹੈਗਾ। ਤੇ ਮੈਂ ਧੰਨਵਾਦ ਕਰਦੀ ਹਾਂ ਆਪਣੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਗੁਰਮਤਿ ਦੇ ਪਾਸੇ ਲਾ ਕੇ ਹੁਣ ਗੁਰੂ ਦੇ ਲੜ ਲਾਇਆ, ਤੇ ਆਪਾਂ ਵੀ ਉਹਨਾਂ ਦੇ ਦਿਖਾਏ ਹੋਏ ਮਾਰਗ ਤੇ ਚੱਲ ਕੇ ਹੁਣ ਬੱਚਿਆਂ ਨੂੰ ਖਾਲਸਾ ਬਣਾਵਾਂਗੇ ਤੇ ਬੱਚਿਆਂ ਨੂੰ ਗੁਰਮਤਿ ਸਿਧਾਂਤ ਦੇ ਨਾਲ ਜੋੜਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਜੀ, ਇਹੀ ਕਰਨੇ ਦੀ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੇ ਬਹੁਤ ਸੋਹਣਾ ਲੱਗਦਾ ਹੈ ਜਦੋਂ ਬੱਚੇ ਸਿੱਖੀ ਸਰੂਪ 'ਚ ਆਉਂਦੇ ਆ, ਆਪਣੇ ਗੁਰੂ ਦੇ ਨਾਲ ਲੱਗਦੇ ਆ, ਆਪਣੀ ਵਿਰਾਸਤ ਨੂੰ ਸਾਂਭਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਬੱਚਿਆਂ ਨੂੰ ਆਸ਼ੀਸ਼ ਬਖਸ਼ੋ ਤੇ ਹੋਰ ਬੱਚਿਆਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰੋ। ਇਹਨਾਂ ਦੇ ਮਾਤਾ ਪਿਤਾ ਨਾਲ ਨੇ, ਬਹੁਤ ਖੁਸ਼ ਨੇ ਕਿਉਂਕਿ ਇਹ ਗੁਰਮਤਿ ਦੇ ਨਾਲ ਜੁੜੇ ਨੇ ਪਹਿਲੀ ਵਾਰੀ ਬੱਚੇ, ਇਹਨਾਂ ਦਾ ਪਰਿਵਾਰ। ਹੁਣ ਇਹ ਬਾਣੀ ਪੜ੍ਹਨਗੇ, ਬਾਣੀ ਨਾਲ ਜੁੜਨਗੇ ਤੇ ਸ਼੍ਰੀ Gurutegbahadurbrigade ਦਾ ਸਫ਼ਰ ਇੱਦਾਂ ਹੀ ਜਾਰੀ ਰਹੂਗਾ। ਸਾਡੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਨੇ ਸਾਨੂੰ ਪ੍ਰੇਰਿਆ ਹੈ ਤੇ ਆਪਾਂ ਜ਼ਰੂਰ ਲੋਕਾਂ ਨੂੰ ਪ੍ਰੇਰਾਂਗੇ ਕਿ ਕਿੱਦਾਂ ਸਾਡਾ ਗੁਰਮਤਿ ਸਿਧਾਂਤ ਕਹਿੰਦਾ ਹੈ, ਕਿੱਦਾਂ ਸਾਡਾ ਸਿੱਖ ਇਤਿਹਾਸ ਕਹਿੰਦਾ ਹੈ ਤੇ ਕੀ ਸਾਡੇ ਇਤਿਹਾਸ ਦੇ ਵਿੱਚ ਹੈਗਾ।
ਤੇ ਮੈਂ ਧੰਨਵਾਦ ਕਰਦੀ ਹਾਂ ਆਪਣੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਗੁਰਮਤਿ ਦੇ ਪਾਸੇ ਲਾ ਕੇ ਹੁਣ ਗੁਰੂ ਦੇ ਲੜ ਲਾਇਆ, ਤੇ ਆਪਾਂ ਵੀ ਉਹਨਾਂ ਦੇ ਦਿਖਾਏ ਹੋਏ ਮਾਰਗ ਤੇ ਚੱਲ ਕੇ ਹੁਣ ਬੱਚਿਆਂ ਨੂੰ ਖਾਲਸਾ ਬਣਾਵਾਂਗੇ ਤੇ ਬੱਚਿਆਂ ਨੂੰ ਗੁਰਮਤਿ ਸਿਧਾਂਤ ਦੇ ਨਾਲ ਜੋੜਾਂਗੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਸਾ ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਜਾਣਦੇ ਹੋ ਕਿ ਅੰਮ੍ਰਿਤ ਪਾਨ ਦਾ ਸਫ਼ਰ ਇੱਥੇ ਸ਼ੁਰੂ ਹੋ ਚੁੱਕਿਆ ਸੀ ਭਾਗਸਰ ਪਿੰਡ ਦੇ ਵਿੱਚ, ਤੇ ਅੱਜ ਆਪਾਂ ਨੂੰ ਆਪ ਜੀ ਨੂੰ ਹੋਰ ਦਰਸ਼ਨ ਕਰਾਉਣ ਲੱਗੇ ਆਪਾਂ ਛੋਟੇ ਛੋਟੇ ਦੋ ਬੱਚਿਆਂ ਦੇ। ਇਹ ਹੈ ਤੇ ਇਹ ਬੱਚਾ, ਤੁਹਾਡਾ ਕੀ ਨਾਮ ਹੈ ਪੁੱਤਰ?
ਨਿਰਵੈਰ ਸਿੰਘ ਹੈ।
ਨਿਰਵੈਰ ਸਿੰਘ। ਤੇ ਤੁਹਾਡਾ? ਸਾਹਿਬਜੋਤ ਸਿੰਘ। ਓਕੇ, ਤੇ ਦੇਖੋ, ਆਪ ਜੀ ਦੇਖ ਸਕਦੇ ਹੋ, ਆਪਾਂ ਤੁਹਾਡੇ ਨਾਲ ਰੂਬਰੂ ਕਰਾਇਆ ਸੀ ਜਦੋਂ ਇਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਸੀ, ਤੇ ਹੁਣ ਆਪ ਜੀ ਦਰਸ਼ਨ ਕਰਨ ਲੱਗੇ ਹੋ ਇਨ ਛੋਟੇ ਛੋਟੇ ਬੱਚਿਆਂ ਦੇ, ਤੇ ਇਹਨਾਂ ਨੂੰ ਵੀ ਆਸ਼ੀਰਵਾਦ ਦਿਓ, ਆਸ਼ੀਸ਼ ਬਖਸ਼ੋ। ਤੇ ਬਹੁਤ ਸੋਹਣਾ ਲੱਗਦਾ ਹੈ ਜਦੋਂ ਬੱਚੇ ਸਿੱਖੀ ਸਰੂਪ 'ਚ ਆਉਂਦੇ ਆ, ਆਪਣੇ ਗੁਰੂ ਦੇ ਨਾਲ ਲੱਗਦੇ ਆ, ਆਪਣੀ ਵਿਰਾਸਤ ਨੂੰ ਸਾਂਭਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਬੱਚਿਆਂ ਨੂੰ ਆਸ਼ੀਸ਼ ਬਖਸ਼ੋ ਤੇ ਹੋਰ ਬੱਚਿਆਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰੋ। ਇਹਨਾਂ ਦੇ ਮਾਤਾ ਪਿਤਾ ਨਾਲ ਨੇ, ਬਹੁਤ ਖੁਸ਼ ਨੇ ਕਿਉਂਕਿ ਇਹ ਗੁਰਮਤਿ ਦੇ ਨਾਲ ਜੁੜੇ ਨੇ ਪਹਿਲੀ ਵਾਰੀ ਬੱਚੇ, ਇਹਨਾਂ ਦਾ ਪਰਿਵਾਰ। ਹੁਣ ਇਹ ਬਾਣੀ ਪੜ੍ਹਨਗੇ, ਬਾਣੀ ਨਾਲ ਜੁੜਨਗੇ ਤੇ ਸ਼੍ਰੀ Gurutegbahadurbrigade ਦਾ ਸਫ਼ਰ ਇੱਦਾਂ ਹੀ ਜਾਰੀ ਰਹੂਗਾ। ਸਾਡੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਨੇ ਸਾਨੂੰ ਪ੍ਰੇਰਿਆ ਹੈ ਤੇ ਆਪਾਂ ਜ਼ਰੂਰ ਲੋਕਾਂ ਨੂੰ ਪ੍ਰੇਰਾਂਗੇ ਕਿ ਕਿੱਦਾਂ ਸਾਡਾ ਗੁਰਮਤਿ ਸਿਧਾਂਤ ਕਹਿੰਦਾ ਹੈ, ਕਿੱਦਾਂ ਸਾਡਾ ਸਿੱਖ ਇਤਿਹਾਸ ਕਹਿੰਦਾ ਤੇ ਕੀ ਸਾਡੇ ਇਤਿਹਾਸ ਦੇ ਵਿੱਚ ਹੈਗਾ। ਤੇ ਮੈਂ ਧੰਨਵਾਦ ਕਰਦੀ ਹਾਂ ਆਪਣੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਗੁਰਮਤਿ ਦੇ ਪਾਸੇ ਲਾ ਕੇ ਹੁਣ ਗੁਰੂ ਦੇ ਲੜ ਲਾਇਆ, ਤੇ ਆਪਾਂ ਵੀ ਉਹਨਾਂ ਦੇ ਦਿਖਾਏ ਹੋਏ ਮਾਰਗ ਤੇ ਚੱਲ ਕੇ ਹੁਣ ਬੱਚਿਆਂ ਨੂੰ ਖਾਲਸਾ ਬਣਾਵਾਂਗੇ ਤੇ ਬੱਚਿਆਂ ਨੂੰ ਗੁਰਮਤਿ ਸਿਧਾਂਤ ਦੇ ਨਾਲ ਜੋੜਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਜੀ, ਇਹੀ ਕਰਨੇ ਦੀ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੇ ਬਹੁਤ ਸੋਹਣਾ ਲੱਗਦਾ ਹੈ ਜਦੋਂ ਬੱਚੇ ਸਿੱਖੀ ਸਰੂਪ 'ਚ ਆਉਂਦੇ ਆ, ਆਪਣੇ ਗੁਰੂ ਦੇ ਨਾਲ ਲੱਗਦੇ ਆ, ਆਪਣੀ ਵਿਰਾਸਤ ਨੂੰ ਸਾਂਭਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਬੱਚਿਆਂ ਨੂੰ ਆਸ਼ੀਸ਼ ਬਖਸ਼ੋ ਤੇ ਹੋਰ ਬੱਚਿਆਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰੋ। ਇਹਨਾਂ ਦੇ ਮਾਤਾ ਪਿਤਾ ਨਾਲ ਨੇ, ਬਹੁਤ ਖੁਸ਼ ਨੇ ਕਿਉਂਕਿ ਇਹ ਗੁਰਮਤਿ ਦੇ ਨਾਲ ਜੁੜੇ ਨੇ ਪਹਿਲੀ ਵਾਰੀ ਬੱਚੇ, ਇਹਨਾਂ ਦਾ ਪਰਿਵਾਰ। ਹੁਣ ਇਹ ਬਾਣੀ ਪੜ੍ਹਨਗੇ, ਬਾਣੀ ਨਾਲ ਜੁੜਨਗੇ ਤੇ ਸ਼੍ਰੀ Gurutegbahadurbrigade ਦਾ ਸਫ਼ਰ ਇੱਦਾਂ ਹੀ ਜਾਰੀ ਰਹੂਗਾ। ਸਾਡੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਨੇ ਸਾਨੂੰ ਪ੍ਰੇਰਿਆ ਹੈ ਤੇ ਆਪਾਂ ਜ਼ਰੂਰ ਲੋਕਾਂ ਨੂੰ ਪ੍ਰੇਰਾਂਗੇ ਕਿ ਕਿੱਦਾਂ ਸਾਡਾ ਗੁਰਮਤਿ ਸਿਧਾਂਤ ਕਹਿੰਦਾ ਹੈ, ਕਿੱਦਾਂ ਸਾਡਾ ਸਿੱਖ ਇਤਿਹਾਸ ਕਹਿੰਦਾ ਤੇ ਕੀ ਸਾਡੇ ਇਤਿਹਾਸ ਦੇ ਵਿੱਚ ਹੈਗਾ। ਤੇ ਮੈਂ ਧੰਨਵਾਦ ਕਰਦੀ ਹਾਂ ਆਪਣੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਗੁਰਮਤਿ ਦੇ ਪਾਸੇ ਲਾ ਕੇ ਹੁਣ ਗੁਰੂ ਦੇ ਲੜ ਲਾਇਆ, ਤੇ ਆਪਾਂ ਵੀ ਉਹਨਾਂ ਦੇ ਦਿਖਾਏ ਹੋਏ ਮਾਰਗ ਤੇ ਚੱਲ ਕੇ ਹੁਣ ਬੱਚਿਆਂ ਨੂੰ ਖਾਲਸਾ ਬਣਾਵਾਂਗੇ ਤੇ ਬੱਚਿਆਂ ਨੂੰ ਗੁਰਮਤਿ ਸਿਧਾਂਤ ਦੇ ਨਾਲ ਜੋੜਾਂਗੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਸਾ ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਜਾਣਦੇ ਹੋ ਕਿ ਅੰਮ੍ਰਿਤ ਪਾਨ ਦਾ ਸਫ਼ਰ ਇੱਥੇ ਸ਼ੁਰੂ ਹੋ ਚੁੱਕਿਆ ਸੀ ਭਾਗਸਰ ਪਿੰਡ ਦੇ ਵਿੱਚ, ਤੇ ਅੱਜ ਆਪਾਂ ਨੂੰ ਆਪ ਜੀ ਨੂੰ ਹੋਰ ਦਰਸ਼ਨ ਕਰਾਉਣ ਲੱਗੇ ਆਪਾਂ ਛੋਟੇ ਛੋਟੇ ਦੋ ਬੱਚਿਆਂ ਦੇ। ਇਹ ਹੈ ਤੇ ਇਹ ਬੱਚਾ, ਤੁਹਾਡਾ ਕੀ ਨਾਮ ਹੈ ਪੁੱਤਰ?
ਨਿਰਵੈਰ ਸਿੰਘ ਹੈ।
ਨਿਰਵੈਰ ਸਿੰਘ। ਤੇ ਤੁਹਾਡਾ?
ਸਾਹਿਬਜੋਤ ਸਿੰਘ। ਓਕੇ, ਤੇ ਦੇਖੋ, ਆਪ ਜੀ ਦੇਖ ਸਕਦੇ ਹੋ, ਆਪਾਂ ਤੁਹਾਡੇ ਨਾਲ ਰੂਬਰੂ ਕਰਾਇਆ ਸੀ ਜਦੋਂ ਇਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਸੀ ਤੇ ਹੁਣ ਆਪ ਜੀ ਦਰਸ਼ਨ ਕਰਨ ਲੱਗੇ ਹੋ ਇਨ ਛੋਟੇ ਛੋਟੇ ਬੱਚਿਆਂ ਦੇ, ਤੇ ਇਹਨਾਂ ਨੂੰ ਵੀ ਆਸ਼ੀਰਵਾਦ ਦਿਓ, ਆਸ਼ੀਸ਼ ਬਖਸ਼ੋ। ਤੇ ਬਹੁਤ ਸੋਹਣਾ ਲੱਗਦਾ ਹੈ ਜਦੋਂ ਬੱਚੇ ਸਿੱਖੀ ਸਰੂਪ 'ਚ ਆਉਂਦੇ ਆ, ਆਪਣੇ ਗੁਰੂ ਦੇ ਨਾਲ ਲੱਗਦੇ ਆ, ਆਪਣੀ ਵਿਰਾਸਤ ਨੂੰ ਸਾਂਭਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਬੱਚਿਆਂ ਨੂੰ ਆਸ਼ੀਸ਼ ਬਖਸ਼ੋ ਤੇ ਹੋਰ ਬੱਚਿਆਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰੋ। ਇਹਨਾਂ ਦੇ ਮਾਤਾ ਪਿਤਾ ਨਾਲ ਨੇ, ਬਹੁਤ ਖੁਸ਼ ਨੇ ਕਿਉਂਕਿ ਇਹ ਗੁਰਮਤਿ ਦੇ ਨਾਲ ਜੁੜੇ ਨੇ ਪਹਿਲੀ ਵਾਰੀ ਬੱਚੇ, ਇਹਨਾਂ ਦਾ ਪਰਿਵਾਰ। ਹੁਣ ਇਹ ਬਾਣੀ ਪੜ੍ਹਨਗੇ, ਬਾਣੀ ਨਾਲ ਜੁੜਨਗੇ ਤੇ ਸ਼੍ਰੀ Gurutegbahadurbrigade ਦਾ ਸਫ਼ਰ ਇੱਦਾਂ ਹੀ ਜਾਰੀ ਰਹੂਗਾ। ਸਾਡੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਨੇ ਸਾਨੂੰ ਪ੍ਰੇਰਿਆ ਹੈ ਤੇ ਆਪਾਂ ਜ਼ਰੂਰ ਲੋਕਾਂ ਨੂੰ ਪ੍ਰੇਰਾਂਗੇ ਕਿ ਕਿੱਦਾਂ ਸਾਡਾ ਗੁਰਮਤਿ ਸਿਧਾਂਤ ਕਹਿੰਦਾ ਹੈ, ਕਿੱਦਾਂ ਸਾਡਾ ਸਿੱਖ ਇਤਿਹਾਸ ਕਹਿੰਦਾ ਤੇ ਕੀ ਸਾਡੇ ਇਤਿਹਾਸ ਦੇ ਵਿੱਚ ਹੈਗਾ। ਤੇ ਮੈਂ ਧੰਨਵਾਦ ਕਰਦੀ ਹਾਂ ਆਪਣੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਗੁਰਮਤਿ ਦੇ ਪਾਸੇ ਲਾ ਕੇ ਹੁਣ ਗੁਰੂ ਦੇ ਲੜ ਲਾਇਆ, ਤੇ ਆਪਾਂ ਵੀ ਉਹਨਾਂ ਦੇ ਦਿਖਾਏ ਹੋਏ ਮਾਰਗ ਤੇ ਚੱਲ ਕੇ ਹੁਣ ਬੱਚਿਆਂ ਨੂੰ ਖਾਲਸਾ ਬਣਾਵਾਂਗੇ ਤੇ ਬੱਚਿਆਂ ਨੂੰ ਗੁਰਮਤਿ ਸਿਧਾਂਤ ਦੇ ਨਾਲ ਜੋੜਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਜੀ, ਇਹੀ ਕਰਨੇ ਦੀ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।